ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਆਪ ਜੀ ਦਾ ਗੁਰਮਤਿ ਵਿਚਾਰ ਸਭਾ ਵੱਲੋਂ ਸਵਾਗਤ ਹੈ। ਅੱਜ ਅਸੀਂ ਫਿਰ ਇੱਕ ਮੁੱਦਾ ਲੈ ਕੇ ਆਪ ਜੀ ਦੇ ਸਨਮੁਖ ਹਾਜ਼ਰ ਹੋਏ ਹਾਂ। ਪਿਛਲੇ ਦਿਨੀਂ ਵੈਬਸਾਈਟ ਉੱਪਰ ਵੇਖਣ ਦਾ ਮੌਕਾ ਮਿਲਿਆ, ਕਾਫੀ ਪ੍ਰਸ਼ਨ ਸਨ। ਪ੍ਰਸ਼ਨ ਪੁੱਛਣੇ ਤਾਂ ਠੀਕ ਹਨ, ਲੇਕਿਨ ਉਹਦੇ ਪਿੱਛੇ ਜੋ ਮਨਸ਼ਾ ਹੁੰਦੀ ਹੈ, ਉਹ ਕਿਸ ਪ੍ਰਕਾਰ ਦੀ ਹੈ, ਇਹ ਬਹੁਤ ਜ਼ਰੂਰੀ ਹੈ। ਉਸ ਵੈਬਸਾਈਟ ਉੱਪਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਬਖਸ਼ੀ ਅੰਮ੍ਰਿਤ ਦੀ ਦਾਤ ਉੱਪਰ ਕਿੰਤੂ ਪਰੰਤੂ ਕੀਤਾ ਗਿਆ ਹੈ। ਪ੍ਰਸ਼ਨ ਸੀ ਕਿ 1699 ਦੀ ਵਿਸਾਖੀ ਤੋਂ ਪਹਿਲਾਂ ਸਿੱਖ ਗੁਰੂ ਵਾਲੇ ਨਹੀਂ ਸਨ? ਕੀ ਇਹ ਪ੍ਰਸ਼ਨ ਪੁੱਛਣਾ ਜਾਇਜ਼ ਹੈ? ਇਸ ਸੰਬੰਧ ਦੇ ਵਿੱਚ ਅਸੀਂ ਵਿਚਾਰ ਲਈ ਇੱਥੇ ਇਕੱਤਰ ਹੋਏ ਹਾਂ। ਸਾਡੇ ਪਾਸ ਸਰਦਾਰ ਹਰਦੇਵ ਸਿੰਘ ਜੀ ਵੀ ਮੌਜੂਦ ਹਨ, ਉਹਨਾਂ ਨਾਲ ਅਸੀਂ ਵਿਚਾਰ ਵਟਾਂਦਰਾ ਕਰਾਂਗੇ। ਸਰਦਾਰ ਹਰਦੇਵ ਸਿੰਘ ਜੀ, ਗੁਰਮਤਿ ਵਿਚਾਰ ਸਭਾ ਵੱਲੋਂ ਆਪ ਜੀ ਦਾ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Hardev Singh ਜੀ, ਜੋ ਮੈਂ ਕੁਐਸਚਨ ਪੁੱਛਿਆ, ਆਪ ਜੀ ਨੇ ਵੀ ਸਰਵਣ ਕੀਤਾ ਹੈ, ਸੁਣਿਆ ਹੈ ਕਿ ਇਸ ਕੁਐਸਚਨ ਪਿੱਛੇ ਕੀ ਮਨਸ਼ਾ ਹੈ ਅਤੇ ਕੀ ਤਾਤਪਰਯ ਹੈ, ਇਹਦੇ ਬਾਰੇ ਆਪ ਜੀ ਦੇ ਵਿਚਾਰ ਜਾਣਨਾ ਚਾਹਾਂਗੇ।
ਦੇਖੋ ਸਰਦਾਰ ਅਮਰਜੀਤ ਸਿੰਘ ਜੀ, ਤੁਹਾਡਾ ਇਹ ਕਹਿਣਾ ਬਹੁਤ ਵਿਚਾਰਨਯੋਗ ਹੈ ਔਰ ਬੜਾ ਅਹਿਮ ਹੈ ਕਿ ਸਵਾਲ ਪੁੱਛਣਾ ਕਿਸੇ ਵੀ ਕਿਸਮ ਦਾ ਕੁਝ ਗਲਤ ਨਹੀਂ ਹੁੰਦਾ, ਅਗਰ ਉਹ ਜਿਗਿਆਸਾ ਵਸ ਪੁੱਛਿਆ ਜਾਏ। ਲੇਕਿਨ ਅਗਰ ਉਸ ਦੇ ਪਿੱਛੇ ਇੱਕ ਵਿਸ਼ੇਸ਼ ਮਨਸ਼ਾ ਹੈ ਔਰ ਉਹ ਮਨਸ਼ਾ ਅਗਰ ਵਾਜਿਬ ਨਹੀਂ ਹੈ, ਤਾਂ ਉਸ ਮਨਸ਼ਾ ਨੂੰ ਵਿਚਾਰ ਕੇ ਹੀ ਜਵਾਬ ਜਿਹੜੇ ਨੇ ਉਹਨਾਂ ਸਵਾਲਾਂ ਦੇ ਲੱਭੇ ਜਾ ਸਕਦੇ ਹਨ। ਸੋ ਸਵਾਲ ਇਹ ਸੀਗਾ ਕਿ 1699 ਤੋਂ ਪਹਿਲਾਂ, ਅਸੀਂ ਸਾਰੇ ਜਾਣਦੇ ਹਾਂ ਕਿ 1699 ਨੂੰ ਦਸ਼ਮ ਪਿਤਾ ਜੀ ਨੇ ਜਿਹੜਾ ਖਾਲਸੇ ਨੂੰ ਅੰਮ੍ਰਿਤ ਦੀ ਦਾਤ ਬਖਸ਼ੀ ਔਰ ਇੱਕ ਕੌਤਕ ਜਿਹੜਾ ਉਹਨਾਂ ਨੇ ਪਰਫਾਰਮ ਕੀਤਾ। ਸੋ ਇਹ ਸਵਾਲ ਪੁੱਛਣਾ ਕਿ ਕਿਆ 1699 ਤੋਂ ਪਹਿਲਾਂ ਸਿੱਖ ਗੁਰੂ ਵਾਲੇ ਨਹੀਂ ਸੀਗੇ? ਇੱਕ ਜ਼ਾਹਿਰਾ ਤੌਰ ਤੇ ਜਿਹੜੀ ਇੱਕ ਸੱਚਾਈ ਹੈ, ਉਹ ਇਹ ਹੈ ਕਿ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਤੱਕ ਇੱਕ 250 ਸਾਲ ਦਾ ਪੀਰੀਅਡ ਹੈ ਔਰ ਇਸ ਪੀਰੀਅਡ ਦੇ ਵਿੱਚ ਸਿੱਖੀ ਜਿਹੜੀ ਹੈ ਉਹ ਪ੍ਰਫੁੱਲਤ ਹੋਈ ਹੈ ਔਰ ਨਵੇਂ ਆਯਾਮ ਜੁੜੇ ਨੇ ਸਿੱਖਾਂ ਦੇ ਇਤਿਹਾਸ ਨਾਲ। ਔਰ ਇਸ ਅਰਸੇ ਦੇ ਦੌਰਾਨ ਕਾਫੀ ਸਾਰੇ ਕੌਤਕ ਜਿਹੜੇ ਨੇ, ਕਾਫੀ ਸਾਰੇ ਕਾਰਜ ਗੁਰੂ ਸਾਹਿਬਾਨ ਵੱਲੋਂ ਸਮੇਂ-ਸਮੇਂ ਸਿਰ ਪਰਫਾਰਮ ਕੀਤੇ ਗਏ। ਮੈਂ ਸਿਰਫ ਬੇਸਿਕ ਦੋ ਤਿੰਨ ਮਿਸਾਲਾਂ ਲਵਾਂਗਾ ਕਿ ਇੱਕ ਬੜੇ ਇੰਪੋਰਟੈਂਟ ਨੁਕਤਾ ਸੀਗਾ ਜਿਸ ਵੇਲੇ ਗੁਰੂ ਅੰਗਦ ਦੇਵ ਜੀ ਨੂੰ, ਭਾਈ ਲਹਿਣਾ ਜੀ ਨੂੰ ਗੁਰੂ ਨਾਨਕ ਦੇਵ ਜੀ ਨੇ ਗੁਰਤਾ ਪਦਵੀ ਤੇ ਵਿਰਾਜਮਾਨ ਕੀਤਾ। ਔਰ ਉਸ ਤੋਂ ਬਾਅਦ ਅਗਰ ਅਸੀਂ ਥੋੜ੍ਹੀ ਜਿਹੀ ਅੱਗੇ ਆਈਏ ਤੇ ਗੁਰੂ ਅਰਜਨ ਦੇਵ ਜੀ ਵੱਲੋਂ ਭਾਈ ਗੁਰਦਾਸ ਜੀ ਤੋਂ ਆਦਿ ਬੀੜ ਦਾ ਸੰਪਾਦਨ ਕਰਵਾਉਣਾ, ਉਹਨਾਂ ਨੂੰ ਆਦਿ ਬੀੜ ਦੀ ਲਿਖਾਈ ਕਰਵਾਉਣੀ ਔਰ ਉਸ ਦਾ ਬਾਕਾਇਦਗੀ ਦੇ ਨਾਲ ਦਰਬਾਰ ਸਾਹਿਬ ਇੱਕ ਵਿਸ਼ੇਸ਼ ਸਤਿਕਾਰ ਦੇ ਨਾਲ ਉਸ ਦੀ ਸਥਾਪਨਾ ਕਰਨੀ। ਔਰ ਉਸ ਤੋਂ ਬਾਅਦ ਕਾਫੀ ਇਤਿਹਾਸ ਹੈ, ਉਹਨਾਂ ਦੀ ਸ਼ਹੀਦੀ ਹੈ, ਗੁਰੂ ਹਰਗੋਬਿੰਦ ਜੀ ਦਾ ਅਕਾਲ ਤਖਤ ਦੀ ਉਸਾਰੀ ਕਰਨਾ ਔਰ ਉਸ ਤੇ ਬੈਠ ਕੇ ਇੱਕ ਵਿਸ਼ੇਸ਼ ਪ੍ਰਕਾਰ ਦੇ ਨਾਲ ਜਿਹੜੀ ਕੌਮੀ ਐਡਮਿਨਿਸਟ੍ਰੇਸ਼ਨ ਜਿਹੜੀ ਹੈ ਉਹ ਕਰਨੀ ਔਰ ਉਹ ਸਿੱਖਾਂ ਨੂੰ ਉਹਦੇ ਉੱਪਰ ਦ੍ਰਿੜ ਕਰਵਾਉਣਾ। ਔਰ ਉਸ ਤੋਂ ਮਗਰੋਂ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਕਾਲ ਵਿੱਚ ਵੀ ਦੇਖਦੇ ਹਾਂ ਕਿ ਉਹਨਾਂ ਨੇ ਜਿਹੜਾ ਇਹ ਕਾਰਜ ਕੀਤਾ 1699 ਦਾ, ਔਰ ਵਿਸ਼ੇਸ਼ ਤੌਰ ਤੇ ਇੱਕ ਹੋਰ ਕਾਰਜ ਉਹਨਾਂ ਦਾ ਕਿ ਦਮਦਮੀ ਬੀੜ ਦੀ, ਦਮਦਮੀ ਸ਼ਾਖਾ ਦੀ ਬੀੜ ਜਿਹਨੂੰ ਅਸੀਂ ਕਹਿੰਦੇ ਹਾਂ, ਜਿਹੜਾ ਅੱਜ Guru granth sahib ਜੀ ਦਾ ਮੌਜੂਦਾ ਸਰੂਪ ਹੈ, ਭਾਈ ਮਨੀ ਸਿੰਘ ਜੀ ਪਾਸੋਂ ਲਿਖਵਾ ਕੇ ਉਸ ਦੀ ਜਿਹੜੀ ਸਥਾਪਨਾ ਕਰਨੀ ਔਰ ਫਿਰ ਉਹਨੂੰ ਗੁਰਿਆਈ ਦੇਣੀ, ਸਾਰੀ ਕੌਮ ਨੂੰ ਉਸ ਦੇ ਤਾਬੇ ਕਰਨਾ।
ਭਾਈ ਮਨੀ ਸਿੰਘ ਜੀ ਪਾਸੋਂ।
ਸੋ ਇਹ ਸਵਾਲ ਚੁੱਕਣਾ, ਇਸ ਦੇ ਪਿੱਛੇ ਇੱਕ ਵਿਸ਼ੇਸ਼ ਪ੍ਰਕਾਰ ਦੀ ਮਨਸ਼ਾ ਜਿਹੜੀ ਜਾਪਦੀ, ਉਸ ਮਨਸ਼ਾ ਦਾ ਪਿਛੋਕੜ ਥੋੜ੍ਹਾ ਜਿਹਾ ਪਿੱਛੇ ਅਗਰ ਅਸੀਂ ਜਾਈਏ ਤੇ ਇਹ ਮਨਸ਼ਾ ਦਾ ਜਿਹੜਾ ਬੀਜ ਹੈ ਉਹ 1995 ਤੋਂ ਅੱਗੇ ਦੇ ਪੀਰੀਅਡ ਤੋਂ ਸਟਾਰਟ ਹੁੰਦਾ ਹੈ, ਜਿਸ ਵੇਲੇ ਅੰਮ੍ਰਿਤ ਦੇ ਉੱਪਰ ਇਹ ਕੁਐਸਚਨ ਰੇਜ਼ ਕੀਤਾ ਗਿਆ ਕਿ ਕਿਆ ਖੰਡੇ ਦੇ ਅੰਮ੍ਰਿਤ ਨੂੰ ਅੰਮ੍ਰਿਤ ਕਿਹਾ ਜਾਣਾ ਚਾਹੀਦਾ। ਔਰ ਇਹਦੇ ਵਾਸਤੇ ਜਿਹੜਾ ਆਰਗੂਮੈਂਟ ਯੂਜ਼ ਕੀਤਾ ਗਿਆ ਉਹ ਇਹ ਕੀਤਾ ਗਿਆ ਕਿ ਅੰਮ੍ਰਿਤ ਤਾਂ ਸਿਰਫ ਗੁਰਬਾਣੀ ਹੈ ਤੇ ਇਸ ਤਰ੍ਹਾਂ ਇਸ ਲਈ ਕੋਈ ਹੋਰ ਵੀ ਸ਼ੈ, ਕੋਈ ਵੀ ਸ਼ੈ ਹੋਰ ਉਹ ਅੰਮ੍ਰਿਤ ਨਹੀਂ ਕਹੀ ਜਾ ਸਕਦੀ, ਉਸ ਨੂੰ ਖੰਡੇ ਦਾ ਪਾਹੁਲ ਕਹਿਣਾ ਚਾਹੀਦਾ। ਔਰ ਇਸ ਨੁਕਤੇ ਦੀ ਜਿਹੜੀ ਪੈਰੋਕਾਰੀ ਸੀ ਉਹਨੂੰ ਪੇਸ਼ ਕਰਨ ਵਾਲੇ, ਉਹਨੂੰ ਕਰਨ ਵਾਲੇ Kalaafgana ਜੀ ਸੀ।
Kalaafgana ਜੀ ਦਾ ਕਹਿਣਾ ਸੀ ਕਿ ਚੂੰਕਿ ਗੁਰਬਾਣੀ ਅੰਮ੍ਰਿਤ ਹੈ ਔਰ ਇਸ ਲਈ ਅੰਮ੍ਰਿਤ ਕਿਸੇ ਹੋਰ ਸ਼ੈ ਨੂੰ ਅੰਮ੍ਰਿਤ ਨਹੀਂ ਕਿਹਾ ਜਾ ਸਕਦਾ। ਇਸ ਵਾਸਤੇ ਉਹਨਾਂ ਨੇ ਉਸ ਨੂੰ ਖੰਡੇ ਦੀ ਪਾਹੁਲ ਜਿਹੜਾ ਉਹ ਕਹਿਣਾ ਜਿਹੜਾ ਉਹ ਠੀਕ ਦੱਸਿਆ ਔਰ ਖੰਡੇ ਦਾ ਅੰਮ੍ਰਿਤ ਕਹਿਣਾ ਗਲਤ ਦੱਸਿਆ। ਜਦ ਕਿ ਪਾਹੁਲ ਸ਼ਬਦ ਦਾ ਅਗਰ ਅਸੀਂ ਡਿਕਸ਼ਨਰੀ ਮੀਨਿੰਗ ਦੇਖਦੇ ਹਾਂ ਔਰ ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਉਹਨਾਂ ਨੇ ਮਹਾਨ ਕੋਸ਼ ਦਾ ਹਵਾਲਾ ਵਰਤਿਆ, ਲੇਕਿਨ ਮਹਾਨ ਕੋਸ਼ ਦੇ ਹਵਾਲੇ ਦੇ ਵਿੱਚ ਉਸੀ ਪੰਨੇ ਦੇ ਉੱਪਰ ਜਿਹੜੀ ਪੈਰ ਟਿੱਪਣੀ ਸੀ ਭਾਈ ਕਾਹਨ ਸਿੰਘ ਨਾਭਾ ਦੀ, ਉਹ ਉਹਨਾਂ ਨੇ ਪੜ੍ਹੀ ਨਹੀਂ, ਜਿਹਦੇ ਕਾਰਨ ਉਹ ਇੱਕ ਬੜਾ ਵੱਡਾ ਮੁਗਾਲਤਾ ਖਾ ਗਏ, ਕਿਉਂਕਿ ਪਾਹੁਲ ਦਾ ਅਰਥ ਸੀ ਪੈਰਾਂ ਦੀ ਛੋਹ ਨਾਲ ਤਿਆਰ ਕੀਤਾ ਗਿਆ ਚਰਨਾਮ੍ਰਿਤ, ਪੈਰਾਂ ਦੀ ਛੋਹ ਨਾਲ ਤਿਆਰ ਕੀਤਾ ਗਿਆ ਅੰਮ੍ਰਿਤ, ਪਾਦ ਜਲ, ਉਹ ਪਾਦ ਜਲ ਜਿਹੜਾ ਕਿ ਅੰਮ੍ਰਿਤ ਹੈ। ਪਾਹੁਲ, ਪਾਹੁਲ ਦਾ ਮਤਲਬ ਚਰਨਾਮ੍ਰਿਤ, ਚਰਨਾਂ ਦੀ ਛੋਹ ਨਾਲ ਬਣਾਇਆ ਗਿਆ ਅੰਮ੍ਰਿਤ। ਸੋ ਜਿਸ ਅੰਮ੍ਰਿਤ ਸ਼ਬਦ ਨੂੰ ਉਹ ਪਾਹੁਲ ਸ਼ਬਦ ਦੇ ਨਾਲ ਰਿਪਲੇਸ ਕਰਕੇ ਕੱਢਣਾ ਚਾਹੁੰਦੇ ਸੀ, ਉਹ ਭਾਵਨਾ ਤੇ ਉੱਥੇ ਦੀ ਉੱਥੇ ਹੀ ਰਹੀ, ਕਿਉਂਕਿ ਪਾਹੁਲ ਦਾ ਅਰਥ ਹੀ ਚਰਨਾਮ੍ਰਿਤ ਹੈ। ਉਸ ਵੇਲੇ ਕਿਸੇ ਨੇ ਨਹੀਂ ਸੀ ਸੋਚਿਆ ਕਿ ਬਈ ਜਿਸ ਆਰਗੂਮੈਂਟ ਦੇ ਵੱਲ ਅਸੀਂ ਜਾ ਰਹੇ ਹਾਂ, ਉਹ ਆਰਗੂਮੈਂਟ ਸਾਨੂੰ ਆਸਤਾ ਆਸਤਾ ਕਿਹੜੇ ਪਾਸੇ ਲੈ ਜਾਏਗਾ, ਕਿਉਂਕਿ ਬੰਦਾ ਅਗਰ ਇੱਕ ਸਟੈਪ ਗਲਤ ਦਿਸ਼ਾ ਵੱਲ ਚੁੱਕਦਾ ਹੈ ਤੇ ਫਿਰ ਉਹ ਦਿਸ਼ਾ ਜਿਹੜੀ ਹੈ, ਉਹ ਉੱਥੋਂ ਦੀ ਡਾਇਰੈਕਸ਼ਨ ਜਿਹੜੀ ਹੈ, ਉਹ ਗਲਤ ਪਾਸੇ ਜਾਂਦੀ ਹੈ। ਉਸ ਤੋਂ ਬਾਅਦ ਖੈਰ ਅਸੀਂ ਦੇਖਿਆ ਫਿਰ ਉਹ ਬਾਣੀਆਂ ਦੇ ਉੱਪਰ ਕਿੰਤੂ ਪਰੰਤੂ ਸ਼ੁਰੂ ਹੋਇਆ, ਔਰ ਬਾਣੀਆਂ ਦੇ ਉੱਪਰ ਕਿੰਤੂ ਪਰੰਤੂ ਸ਼ੁਰੂ ਹੋਇਆ ਵੀ ਇਹ ਨਹੀਂ ਤੇ ਇਹ ਬਾਣੀਆਂ ਪੜ੍ਹਨੀ ਚਾਹੀਦੀਆਂ, ਉਹ ਬਈ ਖੰਡੇ ਬਾਟੇ ਦੀ ਜਿਹੜਾ ਅੰਮ੍ਰਿਤ ਹੈ ਉਹ ਇਹ ਬਾਣੀਆਂ ਨਾਲ ਤਿਆਰ ਕਰਨਾ ਚਾਹੀਦਾ। ਅੱਜ ਅਸੀਂ ਉਹਦੀ ਪ੍ਰਕਾਸ਼ਠਾ ਦੇਖ ਰਹੇ ਹਾਂ ਇਸ ਸਵਾਲ ਦੇ ਵਿੱਚ ਜਿਹਨੂੰ ਤੁਸੀਂ ਅੱਜ ਚੁੱਕਿਆ ਕਿ ਕਿਆ 1699 ਦੀ ਵਿਸਾਖੀ ਤੋਂ ਪਹਿਲਾਂ ਸਿੱਖ ਗੁਰੂ ਵਾਲੇ ਨਹੀਂ ਸੀਗੇ? ਇਹ ਬੜਾ ਹੀ ਵਿਚਿੱਤਰ ਪ੍ਰਸ਼ਨ ਹੈ, ਵਿਚਿੱਤਰ। ਉਹ ਕਿਸ ਤਰ੍ਹਾਂ, ਮੈਂ ਐਗਜ਼ਾਮਪਲ ਦਿੰਦਾ ਕਿ ਅਸੀਂ ਇਹ ਸਾਰੇ ਜਾਣਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਨੇ ਜਿਹੜੀ ਬਾਣੀ ਉਚਾਰੀ, ਔਰ ਉਹ ਬਾਣੀ ਇੱਕੋ ਹੀ ਸਮੇਂ ਦੇ ਵਿੱਚ ਨਹੀਂ ਉਚਾਰੀ ਗਈ, ਯਾਨੀ ਕਿ ਇੱਕੋ ਦਿਨ ਨਹੀਂ ਉਚਾਰੀ ਗਈ ਜਾਂ ਇੱਕੋ ਮਹੀਨੇ ਵਿੱਚ ਨਹੀਂ ਉਚਾਰੀ ਗਈ। ਕਾਫੀ ਲੰਬੀ ਪ੍ਰਚਾਰ ਯਾਤਰਾਵਾਂ ਗੁਰੂ ਨਾਨਕ ਦੇਵ ਜੀ ਦੀਆਂ ਹੋਈਆਂ ਔਰ ਉਹਨਾਂ ਪ੍ਰਚਾਰ ਯਾਤਰਾ ਦੇ ਵਿੱਚ ਸਮੇਂ-ਸਮੇਂ ਸਿਰ ਬਾਣੀ ਗੁਰੂ ਸਾਹਿਬ ਨੇ ਉਚਾਰੀ। ਔਰ ਜਿਸਲੇ ਗੁਰੂ ਅੰਗਦ ਦੇਵ ਜੀ ਗੁਰਤਾ ਪਦਵੀ ਤੇ ਵਿਰਾਜਮਾਨ ਹੋਏ, ਉਹਨਾਂ ਨੇ ਵੀ ਬਾਣੀ ਉਚਾਰੀ। ਤੋ ਧਰਮਸ਼ਾਲਾਵਾਂ ਦੀ ਸਥਾਪਨਾ ਜਿਹੜੀ ਕੀਤੀ ਗਈ, ਉਹਦੇ ਵਿੱਚ ਬਾਣੀ ਵਾਰੋ ਵਾਰੀ ਕਰਕੇ ਆਸਤਾ ਆਸਤਾ ਜਿਉਂ-ਜਿਉਂ ਗੁਰੂ ਸਾਹਿਬਾਨ ਉਸ ਬਾਣੀ ਨੂੰ ਉਚਾਰਦੇ ਗਏ, ਤਿਉਂ-ਤਿਉਂ ਉਹ ਬਾਣੀ ਸਥਾਪਿਤ ਕੀਤੀਆਂ ਧਰਮਸ਼ਾਲਾਵਾਂ ਤੱਕ ਪਹੁੰਚਾਈ ਜਾਂਦੀ ਰਹੀ, ਤਾਂ ਕਿ ਸਿੱਖ ਜਿਹੜੇ ਨੇ ਉਸ ਤੋਂ ਜਾਣੂ ਹੋ ਸਕਣ।
ਕਹਿਣ ਤੋਂ ਭਾਵ ਇਹ ਹੈ ਕਿ ਜੋ ਬਾਣੀ ਗੁਰੂ ਨਾਨਕ ਦੇਵ ਜੀ ਵੇਲੇ ਗਈ, ਉਹ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੇ ਹੀ ਹੋਰ ਬਾਣੀ ਵੀ ਗਈ, ਜਿਉਂ-ਜਿਉਂ ਬਾਣੀ ਉਚਾਰਦੇ ਗਏ। ਉਸ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਦੀ ਗਈ। ਜਿਸ ਵੇਲੇ ਗੁਰੂ ਅੰਗਦ ਦੇਵ ਜੀ ਦੀ ਔਰ ਗੁਰੂ ਨਾਨਕ ਦੇਵ ਜੀ ਦੀ ਬਾਣੀ ਧਰਮਸ਼ਾਲਾ ਤੱਕ ਜਾਂ ਸਿੱਖ ਜਨਤਾ ਦੇ ਵਿੱਚ, ਸਿੱਖ ਭਾਈਚਾਰੇ ਦੇ ਵਿੱਚ ਬਾਣੀ ਸੀਗੀ, ਉਸ ਵੇਲੇ ਤੀਜੇ ਪਾਤਸ਼ਾਹ ਦੀ ਬਾਣੀ ਨਹੀਂ ਸੀ। ਤੀਜੇ ਪਾਤਸ਼ਾਹ ਜੀ ਦੇ ਆਉਣ ਵੇਲੇ ਚੌਥੇ ਪਾਤਸ਼ਾਹ ਦੀ ਬਾਣੀ ਨਹੀਂ ਸੀ। ਚੌਥੇ ਪਾਤਸ਼ਾਹ ਜੀ ਵੇਲੇ ਪੰਜਵੇਂ ਪਾਤਸ਼ਾਹ ਜੀ ਦੀ ਨਹੀਂ ਸੀ ਤੇ ਪੰਜਵੇਂ ਪਾਤਸ਼ਾਹ ਜੀ ਵੇਲੇ ਨੌਵੇਂ ਪਾਤਸ਼ਾਹ ਜੀ ਦੀ ਨਹੀਂ ਸੀ। ਸੋ ਬਾਣੀ ਤਰਤੀਬਵਾਰ, ਲੜੀਵਾਰ ਜਿਹੜੀ ਜਾਂਦੀ ਰਹੀ। ਹੁਣ ਕੋਈ ਇਹ ਪੁੱਛੇ ਸਵਾਲ, ਇਸ ਸਵਾਲ ਦੀ ਨੌਈਅਤ ਮੈਂ ਤੁਹਾਨੂੰ ਦੱਸਣ ਲੱਗਾ ਕਿ ਬਈ ਇਹ ਸਵਾਲ ਸਾਨੂੰ ਕਿੱਥੇ ਲੈ ਕੇ ਜਾਏਗਾ, ਕਿਉਂਕਿ ਪੁੱਛਣ ਵਾਲਿਆਂ ਦੇ ਵਿੱਚ ਜੇਕਰ ਜਿਗਿਆਸਾ ਹੈ ਤੇ ਫਿਰ ਉਹ ਤੁਰੰਤ ਇਹਦਾ ਹੱਲ ਜਿਹੜਾ ਸਮਝ ਲੈਣਗੇ ਕਿ ਨਹੀਂ, ਕਿਉਂਕਿ ਉਹਨਾਂ ਨੇ ਇਹ ਮੁਤਾਲਬਾ ਕੀਤਾ ਹੈ ਕਿ ਬਈ ਇਸ ਸਵਾਲ ਦਾ ਜਵਾਬ ਗੁਰਮਤਿ ਅਨੁਸਾਰ ਦਿੱਤਾ ਜਾਏ, ਬਿਨਾਂ ਕਿਸੇ ਲੜਾਈ ਝਗੜੇ ਤੋਂ, ਬਈ ਗੁਰਮਤਿ ਅਨੁਸਾਰ ਦਿੱਤਾ ਜਾਏ। ਹੁਣ ਜੇਕਰ ਇਹ ਜਿਗਿਆਸਾ, ਤੇ ਇਸ ਜਿਗਿਆਸਾ ਨੂੰ ਇਹ ਸਮਝਣ ਦੀ ਲੋੜ ਹੈ ਕਿ ਇਹ ਸਵਾਲ ਸਾਨੂੰ ਕਿਹੜੇ ਪਾਸੇ ਲੈ ਕੇ ਜਾਏਗਾ। ਫੋਰ ਐਗਜ਼ਾਮਪਲ, ਕੋਈ ਇਹ ਪੁੱਛਦਾ ਕਿ ਬਈ ਜਿਸ ਵੇਲੇ ਨੌਵੇਂ ਪਾਤਸ਼ਾਹ ਜੀ ਦੀ ਬਾਣੀ ਨਹੀਂ ਸੀ ਆਦਿ ਬੀੜ ਦੇ ਵਿੱਚ, ਤੇ ਕਿਆ ਗੁਰਬਾਣੀ ਕੰਪਲੀਟ ਨਹੀਂ ਸੀ? ਫਿਰ ਇਹ ਸਵਾਲ ਆਏਗਾ ਕਿ ਜਿਸ ਵੇਲੇ ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਨਹੀਂ ਸੀ ਅਜੇ ਉਚਾਰੀ ਗਈ ਪੰਜਵੇਂ ਪਾਤਸ਼ਾਹ ਜੀ ਵੱਲੋਂ, ਤਾਂ ਕਿਆ ਸਿੱਖਾਂ ਦਾ ਗੁਰੂ ਪੂਰਾ ਨਹੀਂ ਸੀ, ਗੁਰਬਾਣੀ ਪੂਰੀ ਨਹੀਂ ਸੀ? ਫਿਰ ਇਹ ਪੁੱਛਿਆ ਜਾਏਗਾ ਕਿ ਜਿਸ ਵੇਲੇ ਚੌਥੇ ਪਾਤਸ਼ਾਹ ਜੀ ਨੇ ਨਹੀਂ ਉਚਾਰੀ ਬਾਣੀ, ਕਿਆ ਉਸ ਵੇਲੇ ਗੁਰਬਾਣੀ ਜਿਹੜੀ ਹੈ ਉਹ ਕੰਪਲੀਟ ਨਹੀਂ ਸੀ? ਇਸ ਤਰ੍ਹਾਂ ਇਹ ਪ੍ਰੋਸੈਸ ਆਫ ਐਲੀਮੀਨੇਸ਼ਨ ਹੈ, ਇੱਕ ਤਰਕ, ਇੱਕ ਵਚਿੱਤਰ ਤਰਕ, ਇੱਕ ਗੈਰ ਵਾਜਿਬ ਤਰਕ, ਇੱਕ ਗਲਤ ਮਨਸ਼ਾ ਨਾਲ ਪੁੱਛਿਆ ਗਿਆ, ਗਲਤ ਮਨਸ਼ਾ ਨਾਲ ਖੜ੍ਹਾ ਕੀਤਾ ਗਿਆ ਤਰਕ, ਉਹ ਸਾਨੂੰ ਇਸ ਪਾਸੇ ਲੈ ਕੇ ਜਾਏਗਾ। ਅੰਤ ਵਿੱਚ ਸਵਾਲ ਆਏਗਾ ਕਿ ਕਿਆ ਗੁਰੂ ਨਾਨਕ ਦੇਵ ਜੀ ਵੇਲੇ ਜੋ ਬਾਣੀ ਸੀ, ਭਗਤਾਂ ਦੀ ਬਾਣੀ ਵੀ ਨਹੀਂ ਸੀ, ਭੱਟਾਂ ਦੀ ਬਾਣੀ ਵੀ ਨਹੀਂ ਸੀ, ਔਰ ਬਾਕੀ ਚਾਰ ਪੰਜ ਗੁਰੂਆਂ ਦੀ ਬਾਣੀ ਵੀ ਨਹੀਂ ਸੀ, ਗੁਰੂ ਸਾਹਿਬਾਨ ਦੀ, ਤੇ ਕਿਆ ਉਸ ਵੇਲੇ ਬਾਣੀ ਕੰਪਲੀਟ ਨਹੀਂ ਸੀਗੀ? ਸੋ ਉਸ ਵੇਲੇ ਇਹਦਾ ਜਵਾਬ ਦੇਣ ਵਾਲੇ ਸ਼ਾਇਦ ਇਸ ਕਿਸਮ ਦੇ ਸੱਜਣ ਉਹ ਇਹ ਕਹਿਣਗੇ, ਹਾਂ ਬਈ, ਉਸ ਵੇਲੇ ਬਾਣੀ ਪੂਰੀ ਸੀ, ਤੇ ਉਸ ਵੇਲੇ ਜੇਕਰ ਬਾਣੀ ਪੂਰੀ ਸੀ ਤੇ ਕਿਉਂ ਨਾ ਗੁਰੂ ਨਾਨਕ ਦੇਵ ਜੀ ਦੀ ਬਾਣੀ ਨੂੰ ਹੀ ਪੜ੍ਹਿਆ ਜਾਏ, ਬਾਕੀ ਗੁਰਬਾਣੀ ਦੀ ਲੋੜ ਹੀ ਕੀ ਹੈ? ਕਿਆ ਉਸ ਵੇਲੇ ਸਿੱਖ ਗੁਰੂ ਵਾਲੇ ਨਹੀਂ ਸੀਗੇ ਹੁੰਦੇ, ਗੁਰੂ ਨਾਨਕ ਦੇਵ ਜੀ ਵਾਲੇ? ਤੇ ਜੋ ਗੁਰੂ ਨਾਨਕ ਦੇਵ ਜੀ ਵੇਲੇ ਸਿੱਖ ਗੁਰੂ ਵਾਲੇ ਹੁੰਦੇ ਸੀ, ਤੇ ਬਾਕੀ ਨੌ ਗੁਰੂਆਂ ਵੇਲੇ ਅਗਰ ਬਾਕੀ ਨੌ ਗੁਰੂਆਂ ਨੂੰ ਅਸੀਂ ਮਾਈਨਸ ਵੀ ਕਰ ਦਈਏ, ਅਸੀਂ ਆਪਣੇ ਜੀਵਨ ਤੋਂ ਬਾਹਰ ਵੀ ਕੱਢ ਦਈਏ, ਤੇ ਕਿਆ ਉਸ ਵੇਲੇ ਸਿੱਖ ਪੂਰੇ ਨਹੀਂ ਹੋਣਗੇ ਸਿਰਫ ਗੁਰੂ ਨਾਨਕ ਦੇਵ ਜੀ ਨੂੰ ਮੰਨ ਕੇ ਜਾਂ ਸਿਰਫ ਉਹਨਾਂ ਦੀ ਬਾਣੀ ਨੂੰ ਮੰਨ ਕੇ? ਸੋ ਇਹ ਤਰਕ ਹੈ ਜਿਹੜਾ ਸਾਨੂੰ ਇਸ ਦਿਸ਼ਾ ਵੱਲ ਲੈ ਕੇ ਜਾਏਗਾ। ਔਰ ਮੋਰ ਇੰਪੋਰਟੈਂਟਲੀ, ਹੁਣ ਜੇ ਅਸੀਂ ਗੁਰੂ ਨਾਨਕ ਦੇਵ ਜੀ ਤੱਕ ਆ ਗਏ, ਤੇ ਗੁਰੂ ਨਾਨਕ ਦੇਵ ਜੀ ਨੇ ਬਾਣੀ, ਚੂੰਕਿ ਜਿਵੇਂ ਪਹਿਲੇ ਅਸੀਂ ਡਿਸਕਸ ਕੀਤਾ ਕਿ ਗੁਰੂ ਨਾਨਕ ਦੇਵ ਜੀ ਦੀ ਬਾਣੀ ਵੀ ਜਿਹੜੀ ਹੈ, ਉਹ ਵੀ ਤਰਤੀਬਵਾਰ ਆਈ, ਉਹ ਵੀ ਇੱਕੋ ਦਿਨ ਨਹੀਂ ਉਚਾਰੀ ਗਈ। ਸਿੱਧਾਂ ਨਾਲ ਗੋਸ਼ਟ ਵੱਖਰੇ ਸਮੇਂ ਤੇ ਹੋਈ, ਜਪਜੀ ਸਾਹਿਬ ਇੱਕ ਅਲੱਗ ਸਮੇਂ ਦੇ ਵਿੱਚ, ਕਾਲ ਸਮੇਂ ਦੇ ਵਿੱਚ ਉਚਾਰਿਆ ਗਿਆ। ਗੁਰੂ ਨਾਨਕ ਦੇਵ ਜੀ ਦੇ ਹੋਰ ਸ਼ਬਦ ਜਿਹੜੇ ਨੇ, ਉਹ ਵੱਖ-ਵੱਖ ਸਮੇਂ ਵਿੱਚ ਉਚਾਰੇ ਗਏ। ਤੇ ਅਸੀਂ ਇਸ ਫਿਰ ਸਵਾਲ ਕਰਾਂਗੇ ਕਿ ਵੀ ਜਿਸ ਦਿਨ ਗੁਰੂ ਨਾਨਕ ਦੇਵ ਜੀ ਨੇ ਜਪਜੀ ਸਾਹਿਬ ਲਿਖਿਆ, ਕਿਆ ਉਸ ਦਿਨ ਬਾਣੀ ਪੂਰੀ ਨਹੀਂ ਸੀ? ਤੇ ਉਹਨਾਂ ਨੂੰ ਹੋਰ ਕੀ ਲਿਖਣ ਦੀ ਜ਼ਰੂਰਤ ਸੀ? ਹੋਰ ਉਚਾਰਨ ਦੀ ਕੀ ਲੋੜ ਸੀ? ਕਿਉਂਕਿ ਲਿਖਣਾ ਸ਼ਬਦ ਗੁਰੂ ਸਾਹਿਬ ਦੇ ਨਾਲ ਨਹੀਂ ਜੁੜਿਆ। ਹੋਰ ਬਾਣੀ ਜਦ ਜਪਜੀ ਸਾਹਿਬ ਉਚਾਰਿਆ ਗਿਆ ਤੇ ਫਿਰ ਹੋਰ ਬਾਣੀ ਉਚਾਰਨ ਦੀ ਲੋੜ ਕੀ ਸੀ? ਕਿਆ ਉਸ ਦਿਨ ਸਿੱਖ ਪੂਰੇ ਨਹੀਂ ਸੀ? ਕਿਆ ਉਸ ਦਿਨ ਸਿੱਖ ਗੁਰੂ ਵਾਲੇ ਨਹੀਂ ਸੀ? ਗੁਰੂ ਨਾਨਕ ਦੇਵ ਜੀ ਦੀ ਆਯੂ, ਜਿਸ ਤਰ੍ਹਾਂ ਅਸੀਂ ਤੁਸੀਂ ਜਾਣਦੇ ਹਾਂ ਕਿ 70-72 ਸਾਲ ਦੀ ਆਯੂ ਉਹਨਾਂ ਦੀ ਹੋਈ ਹੈ। ਅਸੀਂ ਹੁਣ ਇਹ ਸਵਾਲ ਕਰੀਏ ਕਿ 40 ਸਾਲ ਤੱਕ ਉਹਨਾਂ ਨੇ ਜੋ ਬਾਣੀ ਲਿਖੀ ਸੀਗੀ, ਤੇ ਕਿਆ ਸਿੱਖ ਉਸ ਵੇਲੇ ਬਾਣੀ ਸੰਪੂਰਨ ਨਹੀਂ ਸੀ, ਜਿਹੜੀ ਉਹਨਾਂ ਨੂੰ ਹੋਰ ਉਚਾਰਨ ਤੋਂ ਬਾਅਦ ਉਹ ਪੂਰੀ ਕਰਨੀ ਪਈ? ਤੇ ਜਾਂ ਫਿਰ ਸਭ ਤੋਂ ਇੰਪੋਰਟੈਂਟ ਕਿ ਜਿਹੜੇ ਇਹ ਲੋਕ ਇਹ ਸਵਾਲ ਚੁੱਕ ਰਹੇ ਨੇ, ਜਿਹੜਾ ਇਹ ਦਾਅਵਾ ਕਰਦੇ ਨੇ ਕਿ ਬਈ ਅਸੀਂ Guru granth sahib ਜੀ ਦੇ ਸਿੱਖ ਹਾਂ, ਇਹਨਾਂ ਨੂੰ ਆਪਣੇ ਆਪ ਤੋਂ ਇਹ ਸਵਾਲ ਪੁੱਛਣਾ ਪਏਗਾ ਕਿ ਇਹਨਾਂ ਦੇ ਇਸ ਕਿਸਮ ਦੇ ਸਵਾਲ ਕਿਆ ਇਸ ਸਵਾਲ ਨੂੰ ਜਨਮ ਨਹੀਂ ਦੇਣਗੇ ਕਿ ਬਈ ਜਦ Guru granth sahib ਜੀ ਦੀ ਸੰਪਾਦਨਾ, ਆਦਿ ਬੀੜ ਦੀ ਸੰਪਾਦਨਾ ਭਾਈ ਗੁਰਦਾਸ ਜੀ ਨੇ ਨਹੀਂ ਸੀ ਕੀਤੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਕਹਿਣ ਤੇ, ਤੇ ਕਿਆ ਉਸ ਦਿਨ ਸਿੱਖ ਗੁਰੂ ਵਾਲੇ ਨਹੀਂ ਸੀਗੇ, ਬਾਣੀ ਦੇ ਨਹੀਂ ਸੀਗੇ? ਅੱਜ ਤਾਂ ਇਹ ਕਹਿੰਦੇ ਨੇ ਵੀ ਅਸੀਂ Guru granth sahib ਜੀ ਦੇ ਸਿੱਖ ਹਾਂ, ਤਾਂ ਜਦੋਂ Guru granth sahib ਜੀ ਦੀ ਅਜੇ ਬਣਤਰ ਜੋ ਮੌਜੂਦਾ ਨਹੀਂ ਸੀ ਬਣੀ, ਕਿਆ ਉਦੋਂ ਸਿੱਖ ਗੁਰੂ ਵਾਲੇ ਨਹੀਂ ਸੀ ਹੁੰਦੇ? ਇਹਦਾ ਮਤਲਬ ਇਹ ਕਿ ਅੱਜ ਉਹ ਇਰਰੈਲੇਵੈਂਟ ਹੈ। ਅੱਜ ਖੰਡੇ ਬਾਟੇ ਦੀ ਪੌਹਲ ਨੂੰ ਲੈ ਕੇ ਪਹਿਲਾਂ ਤਾਂ ਇਹ ਗੱਲ ਕਰਨਾ ਕਿ ਬਈ ਉਸ ਦੀ ਤਰਤੀਬ ਦੇ ਉੱਪਰ ਉਟੰਕਨ ਕਰਨਾ, ਉਹਦੀ ਜਿਹੜੀ ਪ੍ਰਕਿਰਿਆ ਹੈ, ਜਿਸ ਤਰ੍ਹਾਂ ਉਹ ਤਿਆਰ ਕੀਤਾ ਜਾਂਦਾ, ਉਹਦੇ ਉੱਪਰ ਉਟੰਕਨ ਕਰਨਾ, ਪਤਾਸੇ ਔਰ ਉਹਦੇ ਛੱਟੇ, ਉਹਨਾਂ ਉੱਪਰ ਉਟੰਕਨ ਕਰਨਾ, ਔਰ ਫਿਰ ਆਸਤਾ ਆਸਤਾ ਇਸ ਸਵਾਲ ਦੇ ਵੱਲ ਆਣਾ ਕਿ 1699 ਦੀ ਵਿਸਾਖੀ ਤੋਂ ਪਹਿਲਾਂ ਕਿਆ ਸਿੱਖ ਗੁਰੂ ਵਾਲੇ ਨਹੀਂ ਸੀਗੇ? ਇਹ ਇੱਕ ਜੇ ਤੇ ਕਿਸੇ ਜਿਗਿਆਸਾ ਤੋਂ ਉਤਪੰਨ ਹੋਇਆ ਸਵਾਲ ਹੈ, ਤੇ ਫਿਰ ਸ਼ਾਇਦ ਉਹਨਾਂ ਨੂੰ ਇਹ ਸਵਾਲ ਚੁੱਕਣ ਤੋਂ ਪਹਿਲਾਂ ਸੋਚਣਾ ਚਾਹੀਦਾ ਕਿ ਅਸੀਂ ਕਿਸ ਕਿਸਮ ਦਾ ਸਵਾਲ ਚੁੱਕ ਰਹੇ ਹਾਂ ਔਰ ਇਸ ਮੈਥਡੋਲੋਜੀ ਦੇ, ਜਿਸ ਤਰੀਕੇ, ਜਿਸ ਜੁਗਤ, ਜਿਸ ਢੰਗ ਨੂੰ ਅਡਾਪਟ ਕਰਕੇ ਇਹ ਸਵਾਲ ਚੁੱਕਿਆ ਜਾ ਰਿਹਾ, ਉਹ ਸਵਾਲ ਅਲਟੀਮੇਟਲੀ, ਉਹ ਮੈਥਡੋਲੋਜੀ ਅਲਟੀਮੇਟਲੀ ਸਾਨੂੰ ਕਿਹੜੀ ਡਾਇਰੈਕਸ਼ਨ ਦੇ ਵਿੱਚ ਲੈ ਕੇ ਜਾਏਗੀ। ਸੋ ਇਹ ਸਵਾਲ ਚੁੱਕਣ ਤੋਂ ਪਹਿਲਾਂ ਕੁਝ ਹੋਰ ਗੱਲਾਂ ਦਾ ਵਿਚਾਰਨਾ ਵੀ ਜ਼ਰੂਰੀ ਹੈ ਕਿ ਅਸੀਂ ਕਿਸ ਕਿਸਮ ਦੀ ਮੈਥਡੋਲੋਜੀ ਦੇ ਸ਼ਿਕਾਰ ਹਾਂ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ Kalaafgana ਜੀ ਤੋਂ ਸ਼ੁਰੂ ਹੋਈ ਗੱਲ। Kalaafgana ਜੀ ਨੇ ਕਿਹਾ ਕਿ ਬਈ ਅੰਮ੍ਰਿਤ ਇੱਕ ਹੈ ਤੇ ਇਹ ਦੋ ਨਹੀਂ ਹੋ ਸਕਦੇ। ਹੁਣ ਗੁਰਬਾਣੀ ਵਿੱਚ ਹੈ ਕਿ ਸਾਹਿਬ ਮੇਰਾ ਏਕੋ ਹੈ, ਫਿਰ ਤੇ ਅਸੀਂ ਗੁਰੂ ਸਾਹਿਬਾਨ ਨੂੰ ਸਾਹਿਬਾਨ ਨਹੀਂ ਕਹਿਣਾ ਚਾਹੀਦਾ, ਸਾਹਿਬ ਨਹੀਂ ਕਹਿਣਾ ਚਾਹੀਦਾ, ਕਿਉਂਕਿ ਸਾਹਿਬ ਪਰਮਾਤਮਾ ਹੈ। ਏਕ ਪਿਤਾ ਏਕਸ ਕੇ ਹਮ ਬਾਰਕ। ਤੇ ਫਿਰ ਹੁਣ ਸਾਨੂੰ ਇਹ ਸਿਖਾਇਆ ਜਾਏਗਾ ਕਿ ਹੁਣ ਅਸੀਂ ਆਪਣੇ ਪਿਤਾ ਨੂੰ, ਆਪਣੇ ਜਿਨ੍ਹਾਂ ਦੇ ਘਰ ਕੋਈ ਬੱਚਾ ਪੈਦਾ ਹੁੰਦਾ, ਉਹ ਆਪਣੇ ਪਿਤਾ ਨੂੰ ਪਿਤਾ ਨਾ ਸਮਝੇ, ਉਹੀ ਸਮਝੇ ਕਿ ਮੇਰਾ ਪਿਤਾ ਤੇ ਇੱਕੋ ਹੈ, ਦੋ ਕਿਸ ਤਰ੍ਹਾਂ ਹੋ ਸਕਦੇ? ਔਰ ਦੂਸਰੀ ਗੱਲ ਇਹ ਕਿ ਅਸੀਂ ਇਹ ਜਾਣਦੇ ਹਾਂ ਕਿ ਗੁਰਬਾਣੀ ਦੇ ਵਿੱਚ ਕਰਤਾਰ ਦੀ ਪਰਿਭਾਸ਼ਾ ਕੀ ਹੈ। ਸਾਹਿਬ ਸ੍ਰੀ Guru granth sahib ਜੀ ਦਾ ਜਿਹੜਾ ਆਗਾਜ਼ ਹੈ, ਆਰੰਭ ਹੈ, ਉਹ ਮੂਲ ਮੰਤਰ ਤੋਂ ਹੈ ਔਰ ਉਹਦੇ ਵਿੱਚ ਕਰਤਾਰ ਦੀ ਪਰਿਭਾਸ਼ਾ ਹੈ ਮੂਲ ਮੰਤਰ ਦੇ ਅੰਦਰ ਪਰਮਾਤਮਾ ਦੀ। ਔਰ ਕਰਤਾਰ ਦੀ ਪਰਿਭਾਸ਼ਾ ਇਹ ਦਿੱਤੀ ਹੈ ਆਪਣੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ। ਔਰ ਇਹ ਵੀ ਇਤਿਹਾਸ ਦੇ ਵਿੱਚ ਤੱਥ ਹੈ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਪਿੰਡ ਵਸਾਇਆ ਜਿਹਦਾ ਨਾਂ ਕਰਤਾਰਪੁਰ ਰੱਖਿਆ। ਹੁਣ ਇਹ ਸਵਾਲ ਉੱਠੇਗਾ ਕਿ ਬਈ ਕਰਤਾਰ ਤਾਂ ਕਰਤਾਰ ਹੈ, ਤੇ ਫਿਰ ਇੱਕ ਪਿੰਡ ਜਿਹੜਾ ਉਹ ਇੱਕ ਜ਼ਮੀਨ ਦਾ ਟੁਕੜਾ ਜਿਹੜਾ ਉਹ ਕਰਤਾਰਪੁਰ ਕਿਵੇਂ ਹੋ ਗਿਆ? ਤੇ ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਵਸਾਇਆ ਨਹੀਂ ਸੀ। ਫਿਰ ਇਹ ਕਿਹਾ ਜਾਏਗਾ ਕਿ ਅਸੀਂ ਜਾਣਦੇ ਹਾਂ ਕਿ ਸੰਤੋਖ ਦੀ ਕੀ ਪਰਿਭਾਸ਼ਾ ਗੁਰਬਾਣੀ ਦੇ ਵਿੱਚ ਫਿਲਾਸਫੀ ਹੈ, ਸਹਿਜ ਸੰਤੋਖ ਦੀ ਕੀ ਪਰਿਭਾਸ਼ਾ। ਹੁਣ ਇਹ ਸਵਾਲ ਉੱਠੇਗਾ ਕਿ ਨਹੀਂ ਜੀ, ਚੂੰਕਿ ਸੰਤੋਖ ਦੀ ਪਰਿਭਾਸ਼ਾ ਜਿਹੜੀ ਉਹ ਗੁਰਬਾਣੀ ਵਿੱਚ ਹੈ, ਸੰਤੋਖ ਦਾ ਇੱਕ ਵੱਖਰੀ ਡਾਇਮੈਂਸ਼ਨ ਹੈ ਗੁਰਬਾਣੀ ਦੇ ਵਿੱਚ, ਇਸ ਕਰਕੇ ਗੁਰੂ ਸਾਹਿਬ ਨੇ ਸੰਤੋਖ ਸਰ ਨਹੀਂ ਸੀ ਬਣਵਾਇਆ। ਉਹ ਇੱਕ ਸਰੋਵਰ ਨੂੰ ਸੰਤੋਖ ਸਰ ਕਿਵੇਂ ਕਹਿ ਸਕਦੇ? ਫਿਰ ਆਏਗਾ ਜੀ ਵਿਵੇਕ ਬੁੱਧ ਦੀ ਪਰਿਭਾਸ਼ਾ ਗੁਰਬਾਣੀ ਵਿੱਚ ਡਿਫਰੈਂਟ ਹੈ, ਔਰ ਇਸ ਲਈ ਇਹ ਮੁਨਾਸਿਬ ਨਹੀਂ ਲੱਗਦਾ, ਇਹ ਵਾਜਿਬ ਨਹੀਂ ਲੱਗਦਾ ਕਿ ਗੁਰੂ ਸਾਹਿਬ ਨੇ ਵਿਵੇਕ ਸਰ ਜਿਹੜਾ ਉਹ ਸਥਾਪਿਤ ਕੀਤਾ ਹੋਏਗਾ। ਔਰ ਫਿਰ ਆਨੰਦ, ਆਨੰਦ ਦੀ ਬਾਣੀ ਜਿਹੜੀ ਹੈ ਉਹ ਸਾਡੇ ਜੀਵਨ ਦਾ ਬੜਾ ਮਹੱਤਵਪੂਰਨ ਅੰਗ ਹੈ, ਚਾਹੇ ਖੁਸ਼ੀ ਹੋਏ ਜਾਂ ਅਸੀਂ ਗਮਜ਼ਦਾ ਹੋਈਏ, ਸਾਨੂੰ ਕਿਸੇ ਬੜੀ ਆਫਤ ਦਾ ਕਿਉਂ ਨਾ ਸਾਹਮਣਾ ਕਰਨਾ ਪੈ ਜਾਏ, ਫਿਰ ਵੀ ਅਸੀਂ ਆਪਣੀ ਕੈਫੀਅਤ ਨੂੰ ਇੱਕ ਸਹਿਜਤਾ ਵਿੱਚ, ਸਹਿਜ ਵਿੱਚ ਲਿਆਉਣ ਵਾਸਤੇ ਅਸੀਂ ਰਲ ਕੇ ਸਾਰੇ ਆਨੰਦ ਸਾਹਿਬ ਦਾ ਪਾਠ ਕਰਦੇ ਹਾਂ। ਔਰ ਗੁਰਬਾਣੀ ਵਿੱਚ ਆਨੰਦ ਜਿਹੜਾ ਉਹਦੀ ਵੀ ਫਿਲਾਸਫੀ ਵੀ ਇੱਕ ਬੜੀ ਅੱਛੀ ਤਰ੍ਹਾਂ ਪਰਿਭਾਸ਼ਿਤ ਹੈ। ਤੇ ਹੁਣ ਅਸੀਂ ਕਹਾਂਗੇ ਬਈ ਉਹ ਆਨੰਦ ਕਿੱਥੇ ਤੇ ਗੁਰੂ ਸਾਹਿਬ ਨੇ ਆਨੰਦਪੁਰ ਕਿਉਂ ਵਸਾਇਆ? ਇਹ ਨਹੀਂ ਹੋ ਸਕਦਾ ਕਿ ਆਨੰਦ ਦੀ ਉਹ ਪਰਿਭਾਸ਼ਾ ਦੇਣ ਵਾਲੇ, ਸੰਤੋਖ ਦੀ ਪਰਿਭਾਸ਼ਾ ਦੇਣ ਵਾਲੇ, ਵਿਵੇਕ ਦੀ ਪਰਿਭਾਸ਼ਾ ਦੇਣ ਵਾਲੇ, ਕਿਰਤ ਦੀ ਪਰਿਭਾਸ਼ਾ ਦੇਣ ਵਾਲੇ ਇਹਨਾਂ ਸਥਾਨਾਂ ਨੂੰ ਕਿਵੇਂ ਕਰਤਾਰਪੁਰ, ਕੀਰਤਪੁਰ ਸਾਹਿਬ ਜਾਂ ਸੰਤੋਖ ਸਰ ਜਾਂ ਵਿਵੇਕ ਸਰ ਜਾਂ ਆਨੰਦਪੁਰ ਕਹਿ ਸਕਦੇ? ਸੋ ਇਹ ਇੱਕ ਐਸਾ ਸਵਾਲਾਂ ਦੀ ਖੁਸ਼ਕੀ ਹੈ। ਇਹ ਸਵਾਲ ਇੱਕ ਕਿਸਮ ਦੀ ਲੌਜਿਕ, ਤਰਕਸ਼ੀਲਤਾ ਦੀ ਜਿਹੜੀ ਖੁਸ਼ਕੀ ਹੁੰਦੀ ਹੈ, ਉਹਦੇ ਨਾਲ ਭਰੇ ਦੇ। ਔਰ ਇਹ ਇਸ ਤਰ੍ਹਾਂ ਦੇ ਸਵਾਲ ਜਿਹੜੇ ਨੇ, ਉਹ ਸਿੱਖ ਦੇ ਜੀਵਨ ਵਿੱਚੋਂ ਗੁਰੂ ਦੇ ਨਾਲ ਜਿਹੜਾ ਉਹਦਾ ਸੰਬੰਧ ਹੈ, ਉਹਦੇ ਦਰਮਿਆਨ ਇੱਕ ਤਰਲਤਾ ਕੰਮ ਕਰਦੀ ਹੈ। ਉਹ ਤਰਲਤਾ ਜਿਹੜੀ ਹੈ, ਉਸ ਨੂੰ ਇਹ ਸਵਾਲ ਜਿਹੜੇ ਨੇ ਖੁਸ਼ਕੀ ਵਿੱਚ ਬਦਲ ਦਿੰਦੇ ਨੇ। ਔਰ ਤੁਸੀਂ ਜਾਣਦੇ ਹੋ ਕਿ ਜਿਹੜੀ ਹੁਣ ਕੋਈ ਇੰਜਨ ਹੈ ਗੱਡੀ ਦਾ, ਅਗਰ ਉਹਦੇ ਵਿੱਚੋਂ ਇੱਕ ਤਰਲਤਾ ਜਾਂ ਲੁਬਰੀਕੈਂਟ ਨੂੰ ਅਸੀਂ ਮਾਈਨਸ ਕਰ ਦਈਏ ਤੇ ਉਹ ਇੰਜਨ ਕੁਝ ਜ਼ਿਆਦਾ ਦੇਰ ਜਿਹੜਾ ਉਹ ਪਰਫਾਰਮ ਨਹੀਂ ਕਰ ਸਕਦਾ, ਉਹ ਖਟਕ ਜਾਏਗਾ, ਕਮਜ਼ੋਰ ਹੋ ਜਾਏਗਾ ਔਰ ਅਲਟੀਮੇਟਲੀ ਉਹ ਟੁੱਟ ਜਾਏਗਾ। ਸੋ ਇਸ ਤਰ੍ਹਾਂ ਦੇ ਸਵਾਲ ਚੁੱਕਣੇ ਔਰ ਇਹ ਕਹਿਣਾ, ਇਹ ਸਵਾਲ ਚੁੱਕਿਆ ਗਿਆ ਹੈ ਕਿ ਆਮ ਸਰੋਤਿਆਂ ਕੋਲੋਂ ਜਾਂ ਪਾਠਕਾਂ ਕੋਲੋਂ, ਲੇਕਿਨ ਦਰਅਸਲ ਇਹ ਸਵਾਲ ਜਿਹੜਾ ਇਹ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਵਾਲੇ ਪਾਸੇ ਹੈ। ਇਹ ਉਹਨਾਂ ਤੋਂ ਪੁੱਛਣਾ, ਇਹ ਉਸ ਤਰ੍ਹਾਂ ਦਾ ਸਵਾਲ ਹੈ ਜਿਵੇਂ ਉਹਨਾਂ ਨੂੰ ਕੋਈ ਪੁੱਛ ਰਿਹਾ ਕਿ ਵੀ ਤੁਸੀਂ ਇਹ ਕੌਤਕ ਪਰਫਾਰਮ ਕੀਤਾ ਤੇ ਕਿਆ ਤੁਹਾਡੇ ਇਸ ਕੌਤਕ ਤੋਂ ਪਹਿਲੇ ਅਸੀਂ ਗੁਰੂ ਵਾਲੇ ਨਹੀਂ ਸੀਗੇ?
ਬਿਲਕੁਲ, ਬਿਲਕੁਲ।
ਠੀਕ ਹੈ ਨਾ? ਕਿਉਂਕਿ ਇਤਿਹਾਸ ਵਿੱਚ ਆਂਦਾ ਹੈ, ਇਤਿਹਾਸ ਵਿੱਚ ਇਸ ਚੀਜ਼ ਦਾ ਜ਼ਿਕਰ ਹੈ ਔਰ ਕੰਟੈਂਪਰੇਰੀ ਜ਼ਿਕਰ ਹੈ, ਜਿਨ੍ਹਾਂ ਵਾਕਿਆ ਨਵੀਸ ਨੇ ਇਸ ਘਟਨਾ ਨੂੰ ਦਰਜ ਕੀਤਾ ਹੈ, ਉਹਦੇ 'ਚ ਆਂਦਾ ਕਿ ਜਿਸ ਵੇਲੇ ਗੁਰੂ ਜੀ ਨੇ ਇਹ ਕੌਤਕ ਪਰਫਾਰਮ ਕੀਤਾ ਤੇ ਆਲ ਆਫ ਸਡਨ ਇੱਕ ਚੀਜ਼ ਜਿਹੜੀ ਸਿੱਖਾਂ ਨੂੰ, ਉਸ ਵੇਲੇ ਮੌਜੂਦ ਸਿੱਖਾਂ ਨੂੰ, ਉੱਥੇ ਮੌਜੂਦ ਹੋਰ ਲੋਕਾਂ ਨੂੰ ਦੇਖਣ ਨੂੰ ਮਿਲੀ, ਤਾਂ ਉਹ ਚੌਂਕ ਗਏ। ਉਹਨਾਂ ਨੂੰ ਇੱਕ ਬੜੀ ਅਜੀਬੋ ਗਰੀਬ ਉਹਨਾਂ ਨੂੰ ਸਥਿਤੀ ਲੱਗੀ, ਕਈਆਂ ਨੂੰ, ਕੁਝ ਨੂੰ ਵਿੱਚ, ਕਿ ਜਿਨ੍ਹਾਂ ਦੇ ਵਿੱਚ ਸਮਰਪਣ ਘੱਟ ਸੀ, ਕਿਉਂਕਿ ਇੱਕ ਆਦਰਸ਼ ਸਥਿਤੀ ਜਿਹੜੀ ਹੈ ਉਹ ਨਹੀਂ ਆਂਦੀ ਕਦੇ ਐਸੀ ਕਿ ਜਿਸ ਲਈ 100% ਇੱਕ ਫਿਲਾਸਫੀ ਨੂੰ ਸਾਰੇ ਲੋਕ ਸਮਝ ਗਏ ਹੋਣ। ਇਹ ਸਥਿਤੀ ਉਦੋਂ ਵੀ ਸੀਗੀ। ਜਿਨ੍ਹਾਂ ਲੋਕਾਂ ਨੂੰ ਇਹ ਗੱਲ ਉਸ ਵੇਲੇ ਸਮਝ ਨਹੀਂ ਆਈ, ਗੁਰੂ ਦਾ ਇਹ ਕੌਤਕ ਸਮਝ ਨਹੀਂ ਆਇਆ, ਉਹ ਉੱਠੇ ਔਰ ਉਹਨਾਂ ਨੇ ਰਿਜ਼ੈਂਟਮੈਂਟ ਵੀ ਸ਼ੋ ਕੀਤੀ, ਆਪਣੀ ਸਵਾਲ ਸ਼ੋ ਕੀਤੇ, ਜਿਗਿਆਸਾ ਸ਼ੋ ਕੀਤੀ, ਜਿਵੇਂ ਇਹ ਜਿਗਿਆਸਾ ਅੱਜ ਇਹ ਸਾਡੇ ਰੂਪ ਵਿੱਚ ਸਾਹਮਣੇ ਆਈ ਹੈ ਇੱਕ ਵੈਬਸਾਈਟ ਦੇ ਉੱਪਰ। ਇਵੇਂ ਹੀ ਉਦੋਂ ਉਹ ਕੁਝ ਲੋਕਾਂ ਨੇ ਜਿਗਿਆਸਾ ਕੀਤੀ ਕਿ ਬਈ ਇਹ ਜਿਹੜਾ ਗੁਰੂ ਨੇ ਕੌਤਕ ਕੀਤਾ, ਇਹ ਤੇ ਨਵਾਂ ਕੰਮ ਹੈ, ਇਹ ਤੇ ਸਾਡੇ ਪਿਛਲੇ ਗੁਰੂ ਸਾਹਿਬਾਨ ਨਾਲੋਂ ਵੱਖਰੀ ਗੱਲ ਹੈ। ਤੇ ਇਹ ਕਿੰਤੂ ਸੀਗਾ। ਅੱਜ ਇਹ ਕਿੰਤੂ, ਅੱਜ ਇਹ ਸਵਾਲ ਜਿਹੜਾ, ਇਹ ਦਸ਼ਮੇਸ਼ ਜੀ ਵਾਲੇ ਪਾਸੇ ਹੀ ਹੈ। ਇਹ ਕਹਿਣ ਨੂੰ ਸਾਨੂੰ ਪੁੱਛਿਆ ਜਾ ਰਿਹਾ, ਲੇਕਿਨ ਅਲਟੀਮੇਟਲੀ ਸਵਾਲ ਗੁਰੂ ਸਾਹਿਬ ਵਾਲੇ ਪਾਸੇ ਹੈ।
ਬਿਲਕੁਲ, ਬਿਲਕੁਲ।
ਕਿ ਬਈ ਤੁਸੀਂ ਅੱਜ ਇਹ ਕੌਤਕ ਪਰਫਾਰਮ ਕਰ ਰਹੇ ਹੋ, ਤੁਸੀਂ ਅੱਜ ਇਹ ਕਰ ਰਹੇ ਹੋ, ਕੱਲ੍ਹ ਨੂੰ ਪੁੱਛਿਆ ਜਾਏਗਾ ਗੁਰੂ ਸਾਹਿਬ ਨੂੰ ਵੀ ਗੁਰੂ ਸਾਹਿਬ, ਜਾਂ ਸਾਡੇ ਮਾਰਫਤ ਗੁਰੂ ਸਾਹਿਬ ਨੂੰ ਪੁੱਛਿਆ ਜਾਏਗਾ ਵੀ ਤੁਸੀਂ ਇਹ ਦੱਸੋ ਕਿ ਜਦੋਂ ਅਸੀਂ ਸਿੰਘ ਜਾਂ ਕੌਰ ਨਹੀਂ ਸੀ ਨਾਲ ਨਾਲ ਲਗਾਉਂਦੇ ਤੇ ਕਿਆ ਉਦੋਂ ਅਸੀਂ ਸਿੱਖ ਨਹੀਂ ਸੀਗੇ? ਬਈ ਹੁਣ ਅਸੀਂ ਕਿਆ ਇਹ ਉਚੇਚਾ ਜ਼ਰੂਰੀ ਹੈ ਕਿ ਅਸੀਂ ਸਿੰਘ ਤੇ ਕੌਰ ਲਗਾ ਕੇ ਸਿੱਖ ਬਣੀਏ?
ਤੇ ਕਿਉਂਕਿ ਭਾਈ ਗੁਰਦਾਸ, ਭਾਈ ਨੰਦ ਲਾਲ ਜੀ ਜਾਂ ਹੋਰ ਪ੍ਰੋਮੀਨੈਂਟ ਸਿੱਖ ਜਿਹੜੇ ਉਸ ਪੀਰੀਅਡ ਦੇ ਵਿੱਚ ਹੋਏ ਨੇ, ਉਹਨਾਂ ਦੇ ਨਾਲ ਕੌਰ ਜਾਂ ਸਿੰਘ ਨਹੀਂ ਸੀ ਲੱਗਦਾ। ਸੋ ਆਪਣੇ ਕਿਸੇ ਸਵਾਲ ਦੀ ਆੜ ਦੇ ਵਿੱਚ ਗੁਰੂ ਦੇ ਪ੍ਰੈਰੋਗੇਟਿਵ ਨੂੰ, ਉਸ ਦੇ ਵੱਲੋਂ ਵਰਤੀ ਗਈ ਇੱਕ ਵਿਸ਼ੇਸ਼, ਅਤ ਵਿਸ਼ੇਸ਼ ਜੁਗਤ ਨੂੰ ਔਰ ਅਤ ਵਿਸ਼ੇਸ਼ ਇੱਕ ਕਾਰਜ ਨੂੰ ਦੇ ਪ੍ਰਤੀ ਸਵਾਲ ਖੜਾ ਕਰਨਾ ਗਲਤ ਮਨਸ਼ਾ ਦੇ ਨਾਲ, ਸਿੱਖਣ ਦੀ ਮਨਸ਼ਾ ਨਾਲ ਨਹੀਂ। ਅਗਰ ਮਨਸ਼ਾ ਸਿੱਖਣ ਦੀ ਹੈ ਤਾਂ ਬੜੀ ਇੱਕ ਇਹ ਕੋਈ ਐਸੀ ਗੱਲ ਨਹੀਂ ਹੈ ਕਿ ਇਹ ਸਵਾਲ ਜਿਹੜਾ ਇਹਦੇ ਨਾਲ ਕੋਈ ਆਪਣੇ ਆਪ ਨੂੰ ਡਿਸਟਰਬਡ ਸਮਝੇ, ਐਸੀ ਕੋਈ ਗੱਲ ਨਹੀਂ ਹੈ। ਲੇਕਿਨ ਜੋ ਤੌਰ ਤਰੀਕਾ ਉਹਨਾਂ ਦਾ ਸਾਹਮਣੇ ਨਜ਼ਰ ਆ ਰਿਹਾ, ਪਿਛੋਕੜ ਬੈਕਗ੍ਰਾਉਂਡ ਨੂੰ ਦੇਖੇ ਕਿ ਜਿਨ੍ਹਾਂ ਵੱਲੋਂ ਇਹ ਸਵਾਲ ਪੁੱਛਿਆ ਗਿਆ, ਅਗਰ ਉਹਨਾਂ ਦੇ ਉਸ ਤੌਰ ਤਰੀਕੇ ਨੂੰ ਮੱਦੇਨਜ਼ਰ ਰੱਖਿਆ ਜਾਏ ਤਾਂ ਇਹ ਉਹ ਸਵਾਲ ਸਾਡੇ ਮਾਰਫਤ ਗੁਰੂ ਨੂੰ ਕਰ ਰਹੇ, ਗੁਰੂ ਸਾਹਿਬ ਨੂੰ ਇਹ ਕਰ ਰਹੇ ਨੇ। ਉਹ ਉਸ ਤਰ੍ਹਾਂ ਦਾ ਹੀ ਸਵਾਲ ਹੈ ਜਿਸ ਤਰ੍ਹਾਂ ਦਾ ਕਿ ਉਸ ਦਿਨ 1699 ਦੀ ਵਿਸਾਖੀ ਨੂੰ ਕੁਝ ਸ਼ੰਕਾਗ੍ਰਸਤ ਲੋਕਾਂ ਨੇ ਗੁਰੂ ਸਾਹਿਬ ਨੂੰ ਪੁੱਛਿਆ ਸੀਗਾ। ਔਰ ਸਾਨੂੰ ਇਹਨਾਂ ਸਵਾਲਾਂ ਤੋਂ ਸੁਚੇਤ ਹੋਣ ਦੀ ਲੋੜ ਹੈ ਤਾਂ ਕਿ ਅਸੀਂ ਇਸ ਮੈਥੋਡੋਲੋਜੀ ਦੇ ਉੱਪਰ ਅਗਰ ਅਸੀਂ ਚੱਲਾਂਗੇ, ਉਹ ਸਾਨੂੰ ਇੱਕ ਪ੍ਰੋਸੈਸ ਆਫ ਐਲੀਮੀਨੇਸ਼ਨ ਵੱਲ ਲੈ ਜਾਏਗਾ। ਪਹਿਲੇ ਅਸੀਂ ਇੱਕ ਚੀਜ਼ ਰੱਦ ਕਰਾਂਗੇ, ਫਿਰ ਦੂਸਰੀ ਰੱਦ ਕਰਾਂਗੇ, ਫਿਰ ਤੀਸਰੀ ਰੱਦ ਕਰਾਂਗੇ, ਫਿਰ ਸਵਾਲ ਪੁੱਛਾਂਗੇ ਕਿ ਕਿਆ ਬਈ, ਕਿਆ ਗੁਰੂ ਨਾਨਕ ਦੇਵ ਜੀ ਤੱਕ ਹੀ ਜਿਹੜੇ ਸਿੱਖ ਸੀਗੇ, ਕਿਆ ਉਹ ਗੁਰੂ ਵਾਲੇ ਨਹੀਂ ਸੀਗੇ? ਜੇ ਉਹ ਵੀ ਗੁਰੂ ਵਾਲੇ ਸੀ ਤੇ ਅਸੀਂ ਵੀ ਸਿਰਫ ਉਹਨਾਂ ਤੱਕ ਹੀ ਰਹਿ ਕੇ ਤੇ ਗੁਰੂ ਵਾਲੇ ਕਿਉਂ ਨਹੀਂ ਹੋ ਸਕਦੇ? ਬਾਕੀਆਂ ਦੀ ਕੀ ਲੋੜ ਹੈ? ਔਰ Guru granth sahib ਜੀ ਦੀ ਵੀ ਕੀ ਲੋੜ ਹੈ? ਵੀ ਤਾਂ ਉਦੋਂ ਵੀ ਸਿੱਖ ਸੀਗੇ ਤੇ ਅਸੀਂ ਵੀ ਹੁਣ ਵੀ ਸਿੱਖ ਹੋ ਸਕਦੇ ਹਾਂ। ਜੇ ਉਤਨੀ ਕੁ ਬਾਣੀ ਜਿਤਨੀ ਕਿ ਗੁਰੂ ਸਾਹਿਬ ਨੇ ਉਚਾਰੀ ਸੀ ਔਰ ਜਿਹੜੀ ਕੁਝ ਆਪਣੇ ਜੀਵਨ ਦੇ ਕੁਝ ਸਾਲਾਂ ਦੇ ਵਿੱਚ ਉਚਾਰੀ ਸੀ, ਅਗਰ ਉਦੋਂ ਵੀ ਸਿੱਖ ਸੀਗੇ ਤੇ ਅਸੀਂ ਬਾਕੀ ਬਾਣੀ ਨੂੰ ਵੀ ਛੱਡ ਦਈਏ, ਗੁਰੂ ਨਾਨਕ ਦੇਵ ਜੀ ਦੀ ਬਾਕੀ ਬਾਣੀ ਨੂੰ ਛੱਡ ਦਈਏ, ਥੋੜ੍ਹੀ ਜਿਹੀ ਬਾਣੀ ਤੇ ਰਹਿ ਜਾਈਏ ਤੇ ਤਾਂ ਵੀ ਗੁਰੂ ਵਾਲੇ ਸਿੱਖ ਹੋ ਸਕਦੇ ਹਾਂ। ਸੋ ਇਹ ਸਵਾਲ ਜਿਹੜਾ ਇੱਕ ਵਚਿੱਤਰ ਔਰ ਇਮੈਚੁਰ ਸਵਾਲ ਹੈ, ਗਲਤ ਮਨਸ਼ਾ ਨਾਲ ਚੁੱਕਿਆ ਗਿਆ, ਇਸ ਤੋਂ ਸਾਨੂੰ ਸੁਚੇਤ ਹੋਣ ਦੀ ਲੋੜ ਹੈ।
ਹਰਦੇਵ ਸਿੰਘ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਦਰਸ਼ਕੋ, ਇਹ ਸਨ ਸਰਦਾਰ ਹਰਦੇਵ ਸਿੰਘ ਜੀ, ਜਿਨ੍ਹਾਂ ਪਾਸੋਂ ਆਪ ਜੀ ਨੇ ਉਸ ਕੁਐਸਚਨ ਜੋ ਅਸੀਂ ਵੈਬਸਾਈਟ ਤੇ ਪੜ੍ਹਿਆ ਸੀ, ਉਹਦੇ ਜਵਾਬ ਦੇ ਵਿੱਚ ਸਰਦਾਰ ਹਰਦੇਵ ਸਿੰਘ ਦੇ ਵਿਚਾਰ ਜਾਣੇ ਹਨ। ਆਓ ਅਸੀਂ ਵੀ ਸੁਚੇਤ ਹੋਈਏ ਇਹਨਾਂ ਵੈਬਸਾਈਟਾਂ ਤੋਂ, ਜਿਨ੍ਹਾਂ ਨੇ ਪੰਥ ਦੇ ਵਿੱਚ, ਕੌਮ ਦੇ ਵਿੱਚ ਭੰਬਲ ਭੂਸੇ ਪਾਏ ਹੋਏ ਹਨ। ਗੁਰੂ ਸਾਹਿਬ ਦੇ ਇਹਨਾਂ ਕੌਤਕਾਂ ਉੱਪਰ ਵਿਸ਼ਵਾਸ ਰੱਖੀਏ, ਗੁਰਬਾਣੀ ਤੇ ਵਿਸ਼ਵਾਸ ਰੱਖੀਏ, ਅੰਮ੍ਰਿਤ ਛਕੀਏ, ਬਾਣੀ ਅਤੇ ਬਾਣੀ ਦੇ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।